ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਵਰ ਕਰਨ ਲੱਗੇ ਜੀ। ਤਿੰਨ ਤੁਹਾਨੂੰ ਦਿਖਾਵਾਂਗੇ ਅੱਜ ਜਾਨਵਰ, ਦੋ ਸੂਏ ਸਵਾਏ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂਗੇ ਗੱਭਣ ਚੰਗੇ ਰਿਕਾਰਡ ਵਾਲੀ ਮੱਝ। ਗੱਲਬਾਤ ਬਾਈ ਨਾਲ ਕਰਾ ਦਿਆਂਗੇ, ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ। ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰੇ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸਤਾਹਠ ਬਿਆਸੀ ਤਿੰਨ ਸੌ ਚੁਤਾਲੀ,
ਬਿਆਸੀ ਤਿੰਨ ਸੌ ਚੁਤਾਲੀ। ਪਿੰਡ ਜੀ ਆਪਣਾ?
ਪਿੰਡ ਸੇਲਵਰਾਹ ਵੀਰੇ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ, ਨੇੜੇ ਪਿੰਡ ਭਗਤਾ, ਭਾਈ ਰੂਪਾ, ਸਿਧਾਣਾ, ਕੌਲੋਕੇ, ਗੁੰਮਟੀ।
ਪਿੰਡ ਸੇਲਵਰਾਹ, ਜ਼ਿਲ੍ਹਾ ਆਪਾਂ ਨੂੰ ਨੇ ਇਹ ਵਿਚਾਲੇ ਆ ਗਿਆ ਇਹਨਾਂ ਦੇ।
ਹਾਂਜੀ ਚਲਿਆ।
ਓਕੇ ਜੀ। ਤੇ ਅੱਜ ਵੀਰੇ ਕਿੰਨੇ ਜਾਨਵਰ ਆ?
ਅੱਜ ਵੀਰੇ ਤਿੰਨ ਹੈ ਵੀਰੇ, ਇੱਕ ਪਹਿਲੇ ਸੂਏ, ਦੂਜੇ ਸੂਏ ਤੇ ਆਪਣੀ ਤੀਜੇ ਸੂਏ ਸੂਣਾ ਜੀ।
ਤਿੰਨ ਜਾਨਵਰ ਆ ਹਨਾ। ਤੀਜੇ ਸੂਏ ਬਾਰੇ ਪਹਿਲਾਂ ਗੱਲਬਾਤ ਕਰ ਲਈਏ, ਜਿਹੜੀ ਗੱਭਣਾ, ਦੂਜੀਆਂ ਫੇਰ ਦਿਖਾ ਦਿਆਂਗੇ।
ਹਾਂਜੀ
ਤੇ ਬਾਈ ਚੰਗੇ ਦੁੱਧ ਬਾਅਦ ਵਾਲੀ ਲੱਗਦੀ ਹੈ ਹਨਾ,
ਹਾਂ ਹਾਂ ਬਾਈ, ਚੰਗੇ ਦੁੱਧ ਵਾਲੀ ਆ, ਚੌਦਾਂ ਪੰਦਰਾਂ ਲੀਟਰ ਖੁੱਲਾ ਦੁੱਧ ਦੇਊਗੀ ਵੀਰੇ।
ਆਰਾਮ ਨਾਲ ਹਨਾ।
ਹੂੰ
ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ ਵੀਰੇ ਇੱਕ ਦੋ ਦਿਨ ਹੀ ਲੈਂਦੀ
ਇੱਕ ਦੋ ਦਿਨ ਲੈਂਦੀ ਆ। ਤੇ ਕਿੰਨਾ ਕੁ ਮਾਲਕਾਂ ਨੇ ਦੁੱਧ ਦੱਸਿਆ ਫਿਰ ਇਹਦਾ?
ਬਸ ਤੇਰਾਂ ਲੀਟਰ ਕਹਿਆ ਵੀਰੇ ਯਾਰ, ਬਾਕੀ ਆਪਾਂ ਨੂੰ ਹੁਣ ਜਿੰਨਾ ਟਾਈਮ ਆਪਾਂ ਚਾਹੁੰਦੇ ਨਹੀਂ ਚੌਦਾਂ ਪੰਦਰਾਂ ਦੇ ਜੇ ਮੈਚ ਨੇ ਨਾ ਦਿੱਤਾ ਫਿਰ ਤਾਂ ਕੀ ਹੈ।
ਹਾਂ ਵੀ ਭੈਣ ਭਰਾ ਦੇਖਣ ਵਾਲੇ ਸਾਰੇ ਪਸ਼ੂ ਰੱਖਦੇ ਆ, ਸਾਰਿਆਂ ਨੂੰ ਪਤਾ ਹਨਾ ਵੀ ਕਿੰਨਾ ਕੁ ਦੁੱਧ।
ਹਾਂ ਹਾਂ ਪਤਾ ਬਾਈ, ਇੰਨਾ ਦੁੱਧ ਤਾਂ ਦੇਊਗੀ ਵੀਰੇ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਪੱਪੂ ਖੋਲ
ਚੰਗੀ ਹੈ ਜੀ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ ਜੀ, ਜਾਇਜ਼ ਰੇਟ ਹੋਊ ਝੋਟੀ ਦੇ ਹਿਸਾਬ ਨਾਲ। ਸੂਆ ਰਹੀ ਨਾਲ ਤੀਜਾ ਜੀ। ਥਣ ਭਾਂਡੇ ਦੀ ਬੜੀ ਸਾਫ ਸੁਥਰੀ ਆ, ਕਿਸੇ ਪਾਸੇ ਖੁੰਝੀ ਨਹੀਂ। ਬਾਕੀ ਹਿਸਾਬ ਕਿਤਾਬ ਤੁਸੀਂ ਆਪ ਵੀ ਲਾ ਲੈਣਾ। ਲੈ ਚਲੋ ਐ ਲੈ। ਆਹ ਦੇਖੋ ਜੀ,
ਕੈਮਰੇ ਤੋਂ ਥੋੜਾ ਜਿਹਾ ਲੈ ਪੱਪੂ ਫੜੀ।
ਆਹ ਦੇਖੋ ਜੀ, ਥਣ ਭਾਂਡਾ ਸਾਫ। ਬਾਕੀ ਦੀ ਗੱਲ ਯਾਰ ਐਚ ਐਫ ਬੈੜਾਂ ਆ ਰਹੀ ਹੈ ਨਾ ਥੱਲੇ ਦਾ।
ਹਾਂ ਬਹੁਤ ਵਧੀਆ ਤਿਆਰੀ ਆ ਬਾਈ।
ਹੂੰ ਬਹੁਤ ਵਧੀਆ ਤਿਆਰੀ ਆ, ਹੋ ਸਕਦਾ ਆਥਣ ਨੂੰ ਸੂਪ ਹੈ ਹਨਾ।
ਹਾਂਜੀ
ਆਹ ਦੇਖੋ ਜੀ, ਕੁਆਲਿਟੀ ਚੰਗੀ। ਤੇ ਤਿੰਨੇ ਜਾਨਵਰ ਤੁਹਾਨੂੰ ਤੋਰ ਤਾਰ ਕੇ ਸਾਰਾ ਪ੍ਰੋਪਰ ਚੈੱਕ ਕਰਾਵਾਂਗੇ। ਆਹ ਦੇਖੋ ਜੀ।
ਬਹੁਤ ਚੰਗੀ ਹੈ ਵੀਰੇ ਯਾਰ।
ਹੂੰ ਬਾਕੀ ਦਾ ਵਜਨ ਵਜੂਦ ਬਹੁਤ ਆ ਹਨਾ, ਵਜਨ ਵਜੂਦ ਫੁੱਲ ਆ ਜੀ।
ਹਾਂਜੀ ਹਾਂਜੀ
ਤੇ ਥੋੜੀ ਜਿਹੀ ਆਪਾਂ ਲੰਮੀ ਜ਼ਰੂਰ ਲਿਆਉਂਦੇ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਆਹ ਦੇਖੋ, ਚੰਗੇ ਥਣ ਹਵਾਨੇ ਦੀ ਆ ਗਈ ਜੀ। ਆਹ ਕਰੋ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਕੋਈ ਗੱਲ ਨਹੀਂ ਵੀਰੇ, ਪਸ਼ੂਆਂ ਦੇ ਕੋਲੇ ਵੀ ਆਉਂਦਾ ਪਸ਼ੂ ਭੱਜ ਕੇ, ਕੋਈ ਏਡੀ ਗੱਲ ਨਹੀਂ।
ਹਾਂ ਹਾਂਜੀ ਹਾਂ ਉਹ ਕਿਸੇ ਪਾਸੇ ਬਾਈ ਭਾਰ ਦੀ ਕੋਈ ਹੋਰ ਆ, ਉਹ ਜ਼ਿੰਮੇਵਾਰੀ ਆ ਵੀਰੇ।
ਹੂੰ ਕੀ ਰੇਟ ਆ ਬਾਈ ਇਹਦਾ?
ਰੇਟ ਬਾਈ ਇਹਦਾ ਕੋਈ ਸਵਾ ਨਹੀਂ, ਕੋਈ ਬਾਈ ਨਹੀਂ, ਵੀਹ ਦੀ ਦੇ ਦਾਂ, ਮਾਨਤਾਨ ਕਰਦਾ ਇੱਕ ਇੱਕ ਲੱਖ ਵੀਹ ਹਜ਼ਾਰ।
ਮਾਨਦਾਨ ਕਰ। ਤੇ ਹੁਣ ਵੀਰੇ ਦੋ ਨੰਬਰ ਕਿਹੜਾ ਸੂਆ ਇਹ?
ਹਾਂਜੀ ਬਾਈ, ਤੇ ਵੀਰੇ ਦੂਜਾ ਸੂਆ ਸੂਈ ਆ।
ਦੂਜਾ ਸੂਆ।
ਹਾਂ ਖੋਲ ਵੀਰੇ।
ਖੋਲੋ ਜਿਹਨੂੰ ਵੀ ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ। ਬਾਕੀ ਦੀ ਗੱਲ ਯਾਰ ਕੱਦ ਕਾਠ ਸਾਰਿਆਂ ਦੇ ਚੰਗੇ ਹਨਾ ਅੱਜ,
ਬਾਈ, ਕੱਦ ਚੰਗੇ ਆ, ਥਣ ਭਾਂਡੇ ਦੀਆਂ ਚੰਗੀਆਂ।
ਤੇ ਬਾਕੀ ਦਾ ਜਾਤ ਵਧੀਆ।
ਹਾਂ ਚੰਗੀ ਆ ਬਾਈ, ਸ਼ਕੀਨ ਆ ਝੋਟੀ ਆ।
ਓਕੇ ਜੀ, ਜਾਤ ਪੂਰੀ ਵਧੀਆ ਜੀ।
ਇਹ ਚੌਥਾ ਚੌਥਾ ਦਿਨ ਹੀ ਇਹਨੂੰ ਸੂਈ ਨੂੰ।
ਹੂੰ ਆਹ ਦੇਖੋ ਜੀ, ਥਣ ਹਵਾਨਾ ਕਰੋ ਨੇੜ ਤੋਂ ਚੈੱਕ।
ਲਓ ਜੀ
ਤੇ ਚੌਥਾ ਦਿਨ ਆ।
ਚੋਈਆਂ ਵੀ ਆ ਬਾਈ। ਬਾਕੀ
ਤੇ ਵੀਰੇ ਕਿੰਨਾ ਕੁ ਹੁਣ ਫਿਰ ਬੋਲਾ ਰੈਡੀ ਆ?
ਇਹਦੇ ਥੱਲੇ ਬਾਈ ਦਸ ਲੀਟਰ ਤਿਆਰ ਆ ਬੋਲਾ।
ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ ਬਾਈ ਇਹਦਾ ਕਰ ਦਾਂਗੇ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਇਆ।
ਮਾਨਦਾਨ ਹੋ ਜੂ ਮੌਕੇ ਤੇ।
ਮਾਨਤਾਨ ਕਰਦਾ।
ਵੱਡੇ ਕੱਦ ਕਾਠ ਦੀ ਆ ਗਈ ਹਨਾ, ਛੋਟੀ ਮੰਨ ਕੇ ਫੋਨ ਨਾ।
ਫੁੱਲ ਵੀਰੇ ਫੁੱਲ, ਪੂਰੀ ਚੰਗੀ ਆ ਯਾਰ, ਐ ਮੁੱਠੀ ਵਾਲਾ ਥਾਣਾ ਬਾਈ।
ਹੂੰ ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ।
ਥੋੜਾ ਜਿਹਾ ਬਸ ਐ ਵੀ ਪਸ਼ੂਆਂ ਕੱਟੇ ਦਾ ਜ਼ਿਆਦਾ ਕਰਦੀਆਂ।
ਇੱਕ ਦੂਰ ਲਿਆਉਣੇ ਆਪਾਂ ਥੋੜੇ ਜਿਹੇ।
ਹਾਂ, ਥੋੜਾ ਜਿਹਾ ਦੂਰ ਲੈ ਆਉਣੇ ਆ ਬਾਈ, ਹੌਲੀ ਵੀਰੇ ਡਿੱਗਣਾ ਬਾਈ।
ਓਕੇ ਜੀ, ਆਹ ਦੇਖੋ ਜੀ। ਹੂੰ
ਥਣ ਭਾਂਡੇ ਦੀ ਪੂਰੀ ਸਾਫ ਆ, ਕੱਦ ਦੀ ਸਾਫ ਆ ਬਾਈ।
ਹੂੰ
ਠੀਕ ਆ, ਬਾਕੀ ਜ਼ਿੰਮੇਵਾਰੀ ਆ, ਦਸ ਲੀਟਰ ਬੌਲਾ ਤਿਆਰ ਆ ਬਾਈ।
ਓਕੇ ਜੀ, ਜਮਾ ਦਸ ਲੀਟਰ ਬੋਲਾ ਰੈਡੀ ਆ।
ਹਾਂਜੀ,
ਤੇ ਕਿੱਥੋਂ ਕਿਤੇ ਕਰ ਜਾ ਸਕਦੀ ਹੈ ਵੀਰੇ?
ਦੁੱਧ ਦੇਊ ਬਾਈ ਤੇਰਾਂ ਬਾਰਾਂ ਤੇਰਾਂ ਲੀਟਰ ਵਧੀਆ ਦੇਊ ਯਾਰ, ਕਹਿਣ ਨੂੰ ਕੁਛ ਕਹੀ ਜਾਵੇ ਬੰਦਾ ਯਾਰ।
ਬਾਰਾਂ ਤੇਰਾਂ ਲੀਟਰ।
ਦੇਖੋ ਭਾਂਡੇ ਮਗਰ ਕੱਟਾ ਵੀਰੇ।
ਹੂੰ ਤੇ ਮਗਰ ਕੀ ਸੀਗਾ ਇਹਦੇ? ਕੱਟਾ। ਓਕੇ ਜੀ, ਇੱਕ ਲੱਖ ਨਾੜੂਆ ਨਾਲ, ਕੱਚਾ ਨਾੜੂਆ ਨਾਲ ਆ, ਇਹਦੇ ਚ ਕੋਈ ਸ਼ੱਕ ਨਹੀਂ।
ਹਾਂ, ਆਹ ਦੇਖੋ ਨਾੜੂਆ ਨਾਲ ਆ, ਚੌਥਾ ਦੇਣਾ ਜੀ। ਹਾਂਜੀ,
ਇੱਕ ਲੱਖ ਸਤਾਰਾਂ ਹਜ਼ਾਰ ਦੇ ਤੁਹਾਡਾ ਮਾਨਤਾਨ ਹੋਣਾ। ਤੇ ਹੁਣ ਬਾਈ ਤਿੰਨ ਨੰਬਰ ਝੋਟੀ ਲਾਸਟ ਵਾਲੀ ਪਲੂਣ ਆ ਇਹ,
ਇਹ ਬਾਈ ਪਹਿਲੇ ਸੂਏ ਸੂਈ, ਅੱਜ ਇਹਨੂੰ ਬਾਰ੍ਹਵਾਂ ਤੇਰ੍ਹਵਾਂ ਦਿਨ ਹੋ ਗਿਆ ਬਾਈ।
ਡਿਮਾਂਡ ਕੀ ਆ ਗਈ ਇਹਦੀ?
ਮਗਰ ਕੱਟੀ ਆ ਵੀਰੇ। ਕਿਹਦੀ ਬਾਈ? ਝੋਟੀ ਦੀ।
ਹਾਂ,
ਇਹ ਬਾਈ ਸਤਾਨਵੇਂ ਹਜ਼ਾਰ ਦੀ ਦੇ ਜਮਾ ਜਾਇਜ਼ ਆ ਵੀਰੇ, ਕੋਈ ਬਹਿ ਕੇ ਦੋ ਡੰਗ ਚੋਲੇ ਤਿੰਨ ਚੋਲੇ ਤਸੱਲੀ ਆ, ਦਸ ਲੀਟਰ ਤਿਆਰ ਆ ਦੁੱਧ।
ਬਹੁਤ ਜਾਇਜ਼ ਰੇਟ ਆ ਹਨਾ। ਜਿਹੜੀ ਦਾ ਸਤਾਨਵੇਂ। ਖੋਲੋ ਜੀ ਇਹਨੂੰ, ਕਿੰਨੇ ਦਿਨਾਂ ਦੀ ਸੂਈ ਵੀ ਆ?
ਇਹਨੂੰ ਬਾਰ੍ਹਵਾਂ ਤੇਰ੍ਹਵਾਂ ਦਿਨ ਮਿਲੇ ਤੋਰ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੇ ਸਿੰਗ ਥੱਲੇ ਦੀ ਸ਼ੋ
ਬਹੁਤ ਸੋਹਣੀ ਆ ਬਾਈ, ਕੱਦ ਕੁੱਦ ਚੰਗਾ, ਪਲੀ ਵੀ ਚੰਗੀ ਆ ਯਾਰ।
ਸ਼ੋ ਕੁਆਲਿਟੀ ਝੋਟੀ ਆ ਗਈ ਹਨਾ।
ਹਾਂਜੀ,
ਬਾਕੀ ਦੀ ਗੱਲ ਯਾਰ ਕੱਦ ਕਾਠ ਪੂਰਾ ਹੀ ਆ ਪਲੂਣ ਦੇ ਹਿਸਾਬ ਨਾਲ ਹਨਾ।
ਹਾਂ ਹਾਂ, ਨਹੀਂ ਬੇਲ ਬੁਲ ਵਧੀਆ, ਪਲੀ ਵੀ ਆ ਬਾਈ ਯਾਰ।
ਹੂੰ ਚੰਗੀ ਹੈ ਜੀ, ਚਾਰ ਚੁਫੇਰੇ ਦੀ ਚੰਗੀ ਆ।
ਹਾਂ,
ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ।
ਓਏ
ਆਹ ਦੇਖੋ ਜੀ, ਸਿੰਗ ਤਾਂ ਫਿਰ ਨਾਲ ਹੀ ਮੋੜ ਗਈ ਹਨਾ ਜਮਾ।
ਨਾਲ ਜਮਾ ਸੋਹਣਾ ਬਾਈ, ਐ ਕੁੰਡੀ ਵਾਲਾ ਸਿੰਗ ਆ ਯਾਰ ਪੂਰਾ।
ਕਿੰਨਾ ਇਹ ਥੱਲੇ ਬੋਲਾ ਹੁਣ ਦੁੱਧ?
ਇਹਦੇ ਥੱਲੇ ਬਾਈ ਦੁੱਧ ਦਸ ਲੀਟਰ ਤਿਆਰ ਆ ਯਾਰ।
ਓਕੇ ਜੀ, ਦਸ ਲੀਟਰ ਦੁੱਧ ਰੈਡੀ ਆ।
ਹਾਂ, ਐਵੇਂ ਕਹਿਣ ਨੂੰ ਬਾਰਾਂ ਕਹਿੰਦੇ ਕੀ ਫਾਇਦਾ।
ਥਣ ਹਵਾਨੇ ਦੀ ਚੰਗੀ ਸਾਫ ਸੁਥਰੀ ਹੈ। ਇਹ ਇੱਥੋਂ ਹੀ ਘਕਾ ਲਈ ਬਾਈ, ਬਾਹਲੀ ਨਾ ਦੂਰ ਲੈ ਕੇ ਘਕਾ ਲਓ ਇੱਥੋਂ, ਫਿਰ ਭੱਜੂਗੀ ਦੂਰ ਜਾ ਕੇ।
ਹਾਂ, ਬਾਕੀ ਬਾਕੀ ਚੋਈਆਂ ਵੀ ਆ ਬਾਈ ਹੁਣ ਆਪਣੀਆਂ।
ਆਹ ਦੇਖੋ ਜੀ ਚੋਈਆਂ ਵਾਂਗਾ, ਬਾਕੀ ਦਾ ਥਣ ਲੇਵੇ ਆ ਜਿਹੜੇ ਦੱਸਦੇ ਆ ਵੀ ਚੋਈਆਂ ਵਾਂਗਾ, ਕੋਈ ਐ ਥੋੜੋ ਵੀ।
ਹਾਂ, ਹੁਣ ਵੀਡੀਓ ਦਾ ਵੀ ਟਾਈਮ ਆਪਣਾ ਦਸ ਗਿਆਰਾਂ ਦਾ ਹੋ ਗਿਆ।
ਹੂੰ ਆਹ ਦੇਖੋ ਦਸ ਕੁ ਵਜੇ ਦਾ ਟਾਈਮ ਆਪਣਾ।
ਹਾਂ
ਹੂੰ ਸਤਾਨਵੇਂ ਹਜ਼ਾਰ ਦੇ ਵਿੱਚੋਂ ਨਰਮ ਥੋੜੀ ਘਣੀ ਹੋ ਜਾਣੀ ਹੈ ਮੌਕੇ ਤੇ।
ਹਾਂ, ਕਰ ਦਾਂਗੇ ਵੀਰੇ ਮਾਨਤਾਨ।
ਮਗਰ ਆ ਗਈ ਕੱਟੀ, ਪਲੂਣ ਝੋਟੀ ਪੂਰੀ ਚੰਗੀ ਹੈ ਜੀ।
ਕੱਦ ਕੁੱਦ ਦੀ ਚੰਗੀਆਂ ਬਾਈ, ਸਿੰਗਾਂ ਦੀ ਸ਼ਕਲ ਦੀ ਉਸੂਲ ਦੀ ਚੰਗੀਆਂ ਬਾਈ।
ਹੂੰ
ਆਹ ਦੇਖ ਲਓ ਭਾਂਡਾ ਮੂਹਰੋਂ ਮੂਹਰੋਂ ਵੀ ਦੇਖ ਲਓ, ਲੇਵਾ ਲੂਆ ਪਿਆ ਬਾਈ।
ਬਾਕੀ ਦਾ ਮੇਨ ਗੱਲ ਰੇਟ ਬਹੁਤ ਜਾਇਜ਼ ਆ ਹਨਾ। ਹੂੰ ਚਾਰ ਚੁਫੇਰੇ ਦੀ ਇੱਕ ਨੰਬਰ ਤੇ ਸਤਾਨਵੇਂ ਹਜ਼ਾਰ ਰੇਟ ਆ ਗਿਆ। ਤੇ ਇਹਦਾ ਆ ਗਿਆ ਇੱਕ ਲੱਖ ਸਤਾਰਾਂ ਬਾਈ,
ਇਹਦਾ ਇੱਕ ਲੱਖ ਸਤਾਰਾਂ ਦੇ ਵਿੱਚੋਂ ਮਾਨਤਾਨ ਕਰਾਂਗੇ ਬਾਈ। ਦੁੱਧ ਦਾ ਦਸ ਲੀਟਰ ਤਿਆਰ ਆ ਇਹਦਾ ਬੌਲਾ।
ਤੇ ਇਹਦਾ ਆ ਗਿਆ ਇੱਕ ਇੱਕ ਵੀ ਜਮਾ ਜਾਇਜ਼ ਰੇਟ ਆ।
ਇੱਕ ਵੀਹ ਬਾਈ।
ਤੇ ਚੰਗੀ ਤੁਹਾਨੂੰ ਝੋਟੀ ਦਿਖਾਤੀ ਆ।
ਹਾਂ ਹਾਂਜੀ,
ਸਾਰੇ ਪਸ਼ੂ ਚੰਗੇ। ਤੇ ਨੰਬਰ ਬੋਲੋ ਬਾਈ।
ਨੰਬਰ ਅਠਾਨਵੇਂ ਸੱਤ ਸਤਾਹਠ ਬਿਆਸੀ ਤਿੰਨ ਚੁਤਾਲੀ ਜੀ।
ਅਠਾਨਵੇਂ ਸੱਤ ਸਤਾਹਠ ਬਿਆਸੀ ਤਿੰਨ ਚੁਤਾਲੀ, ਪਿੰਡ ਸੇਲਵਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।